ਉਹ ਹਾਂ ਜੀ ਮਾਨ ਵਿੱਚ ਕਰ ਲੈ ਵਿਚਾਰ ਬੰਦਿਆ, ਤੂੰ ਪਰਾਉਣਾ ਜੱਗ ਤੇ ਖਾਕ ਵਿੱਚ ਰਲ ਜੇਗਾ। ਲੋਭ ਪਿੱਛੇ ਜ਼ਿੰਦਗੀ ਗਵਾਵੇਂ ਗੰਦਿਆ, ਪੈਰ ਧਰੇ ਅੱਗ ਤੇ ਓਏ ਨਾ ਲੇਖਾ ਬਲ ਜੇਗਾ।
ਆਜ ਹੀਰੇ ਜਾ ਜਨਮ ਔਖਾ ਹੋ ਕੇ ਲੱਭਦਾ, ਲੇਖਾ ਲੈਣਾ ਰਾਮ ਨੇ ਚਲਾਵੇਂ ਨਾਲੇ ਨੀਰ ਦੇਂਗੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇਂਗੇ।
ਉਹ ਮਾਨ ਵਿੱਚ ਕਰ ਲੈ ਵਿਚਾਰ ਬੰਦਿਆ, ਤੂੰ ਪਰਾਉਣਾ ਜੱਗ ਤੇ ਖਾਕ ਵਿੱਚ ਰਲ ਜੇਗਾ। ਲੋਭ ਪਿੱਛੇ ਜ਼ਿੰਦਗੀ ਗਵਾਵੇਂ ਗੰਦਿਆ, ਪੈਰ ਧਰੇ ਅੱਗ ਤੇ ਓਏ ਨਾ ਲੇਖਾ ਬਲ ਜੇਗਾ।
ਆਜ ਹੀਰੇ ਜਾ ਜਨਮ ਔਖਾ ਹੋ ਕੇ ਲੱਭਦਾ, ਲੇਖਾ ਲੈਣਾ ਰਾਮ ਨੇ ਚਲਾਵੇਂ ਨਾਲੇ ਨੀਰ ਦੇਂਗੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇਂਗੇ।
ਉਹ ਰਾਮ ਨਾਮ ਦੇ ਸਦਾ ਕਟਾਰ ਸਾਰਦੀ, ਬੇਵਕੂਫ ਗਾਦਿਆ ਤੂੰ ਕੰਮ ਕਰੇ ਟੇਡੇ ਬਈਂਗੇ। ਸੀਸੇ ਉੱਤੇ ਪੰਡ ਚੁੱਕ ਕੇ ਹੰਕਾਰ ਦੀ, ਭਾਰ ਨਾਲ ਲੱਦਿਆ ਖਾਂਦਾ ਫਿਰੇ ਠੇਡੇ ਬਈਂਗੀ।
ਆਜ ਰੇਸ਼ਮੀ ਪੋਸ਼ਾਕ ਪਾ ਸ਼ਕੀਨ ਫੱਬਦਾ, ਪੱਟ ਤਾ ਹਰਾਮ ਨੇ ਕਹੇ ਭੁੱਲੇ ਪੀਰ ਦੇਂਗੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇਂਗੇ।
ਉਹ ਤਾੜ ਦਾ ਮਸ਼ਹਿਰੇ ਕੱਚੀ ਖਾ ਕੇ ਮੱਖਣੀ, ਉੱਚੀ ਮਾਰੇ ਬਾੜਕਾਂ ਤੇ ਜ਼ਮੀਨ ਤਾਮਕੇਂਗੇ। ਅੱਖ ਵਿੱਚ ਵੀਰਨਾ ਸ਼ਰਮ ਰੱਖਣੀ, ਭੁੱਲ ਜਾਣ ਮਾੜਕਾਂ ਨਾ ਚਸਮ ਚਮਕੇਂਗੇ।
ਆਜ ਖਾ ਕੇ ਮਾਠੇ ਆਈ ਪਾਣ ਫਿਰੇ ਚੱਬਦਾ, ਪੱਟਿਆ ਮੈਂ ਦੇ ਜਾਮਣੇ ਹੌਸਲੇ ਜੰਗੀਰ ਦੇਂਗੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇਂਗੇ।
ਉਹ ਚੈਨ ਲਈ ਮਹਿਲ ਭੁੱਲ ਗਈਆਂ ਕਬਰਾਂ, ਜੋ ਮਕਾਮ ਸੱਚ ਦਾ ਤੂੰ ਜਿੱਥੇ ਰਹਿਣਾ ਮਿੱਤਰਾਂ। ਵੇਦਾਂ ਤੇ ਗ੍ਰੰਥਾਂ ਵਿੱਚ ਆਈਆਂ ਖਬਰਾਂ, ਇੱਕ ਵੀ ਨਾ ਬਚਦਾ ਮਾਰੂ ਕਾਲ ਚਿੱਤਰਾਂ।
ਆਜ ਬਾਗ ਛੱਡ ਕਲਰੀ ਟਿਕਾਣਾ ਸਭ ਦਾ, ਕੀੜਾ ਮਾਸ ਖਾਵਣੇ ਆ ਗੋਂਦਵੇਂ ਸਰੀਰ ਦੇਂਗੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇਂਗੇ।
ਉਹ ਧੁੱਪ ਮਾਲ ਤਾਣ ਨਾਲੋਂ ਬਾਲੀ ਪੈਂਦੀ ਆ, ਵਿੱਚ ਉਸ ਰਾਹ ਦੇ ਜੀ ਕਿਤੇ ਛਾਣਾ ਰੁੱਖਾਂ ਦੀ। ਸਾਇਆ ਭਜਨੀ ਕਦੇ ਸਿਰਾਂ ਤੇ ਰਹਿੰਦੀ ਐ, ਹੈ ਗ੍ਰੰਥਿਆਂ ਦੇ ਜੀ ਹਨੇਰੀ ਵਗੂ ਦੁੱਖਾਂ ਦੀ।
ਆਜ ਵਾਤਾਇਨ ਕੂਲ ਕਮਰਿਆਂ ਚ ਫੱਬਦਾ, ਰੱਖੇ ਖੜੇ ਲਾਵਣੇ ਜੋਰ ਸ਼ਮਸ਼ੀਰ ਦੇਂਗੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇਂਗੇ।
ਉਹ ਜਿਹੜੇ ਦੀਆਂ ਕੋਹਾਂ ਗਿਣੀਆਂ ਨੀ ਜਾਂਦੀਆਂ, ਉਸ ਰਾਹੇ ਪੈ ਜਾਏਗਾ ਤੂੰ ਜਮਾਂ ਦਾ ਪਕੜਿਆ। ਮੈਲਣਾ ਨਾ ਰਾਹ 'ਚ ਆਉਂਦੇ ਜਾਂਦੇ ਪਾਂਦੀਆਂ, ਬੜੇ ਕਸਟ ਸਹਿ ਜਾਏਗਾ ਸੰਗਲਾਂ ਦਾ ਜਕੜਿਆ।
ਹਾਜੀ ਇੱਥੇ ਬਣਿਆ ਫਿਰੇ ਮੈਂਬਰ ਕਲੱਬ ਦਾ, ਪੱਟਿਆ ਤੈਨੂੰ ਕਾਮਨੇ ਮੋਗ ਖੋਲੇ ਤੀਰ ਦੇਂਗੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇਂਗੇ।
ਉਹ ਕੱਲਾ ਆਇਆ ਮੂਰਖਾ ਕੱਲੇ ਨੇ ਜਾਣਾ ਹੈ, ਸੰਗੀ ਜਾਣਾ ਨਾਲ ਨਾ ਲੈ ਸਮਝ ਮਿੱਤਰਾਂਗਾ। ਇੱਥੇ ਚੰਦ ਰੋਜ਼ ਬਾਗ ਚ ਟਿਕਾਣਾ ਹੈ, ਛੱਡ ਜਾਣਾ ਆਲਣਾ ਤੂੰ ਸਭਾਨੀ ਤਿੱਤਰਾਂਗਾ।
ਹਾਜੀ ਬਾਬੂ ਜੀ ਹੰਸ ਹੋਕਾ ਦਿੰਦਾ ਕਬ ਦਾ, ਮਿਲਣੇ ਆਰਾਮ ਨੇ ਜੋ ਲੇਖੇ ਤਕਦੀਰ ਦੇਂਗੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇਂਗੇ।
ਉਹ ਪਾਪਾਂ ਦਾ ਜਹਾਜ਼ ਝੀਲ ਵਿੱਚ ਡੁੱਬ ਜੂ, ਧਨ ਜੋੜਿਆ ਬਾਫਰ ਹੈ, ਪੱਲੇ ਜਾਣਾ ਧੇਲਾ ਨਾਂਗਾ। ਕਾਲ ਦਾ ਸੰਗੀਨ ਕਾਲਜੇ ਚ ਖੁੱਭ।